ਤਾਂ ਉਧਰ ਬਸੀ ਪਠਾਣਾ ਪੁਲਿਸ ਦੇ ਵੱਲੋਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਛੇ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਤਾਂ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਬਸੀ ਪਠਾਣਾ ਸਿਟੀ ਚੌਂਕੀ ਦੀ ਇੱਕ ਪੁਲਿਸ ਪਾਰਟੀ ਬਸੀ ਪਠਾਣਾ ਦੀ ਅਨਾਜ ਮੰਡੀ ਨਜ਼ਦੀਕ ਮੌਜੂਦ ਸੀ, ਤਾਂ ਪੁਲਿਸ ਕਰਮਚਾਰੀਆਂ ਵੱਲੋਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਸ ਦਾ ਨਾਮ ਪੁੱਛਿਆ ਗਿਆ, ਜਿਸ ਨੇ ਆਪਣੀ ਪਹਿਚਾਣ ਲਖਵਿੰਦਰ ਸਿੰਘ ਉਰਫ ਲੱਖੀ ਵਾਸੀ ਪਿੰਡ ਜਰਖੇੜਾ ਖੇੜੀ ਵਜੋਂ ਦੱਸੀ ਹੈ। ਤਾਂ ਬਸੀ ਪਠਾਣਾ ਸਿਟੀ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਹਰਜੀਤ ਸਿੰਘ ਦੇ ਵੱਲੋਂ ਜਦੋਂ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੌਰਾਨ ਛੇ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਸੰਬੰਧੀ ਥਾਣਾ ਬਸੀ ਪਠਾਣਾ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ। ਤਾਂ ਮੁਕੱਦਮੇ ਵਿੱਚ ਲਖਵੀਰ ਸਿੰਘ ਨੂੰ ਗ੍ਰਿਫਤਾਰ ਕਰਕੇ ਸਿਟੀ ਪੁਲਿਸ ਦੇ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਮੁਤਾਬਕ ਤੇ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਬਸੀ ਪਠਾਣਾ ਪੁਲਿਸ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਹਦੇ ਸੰਬੰਧ ਦੇ ਵਿੱਚ ਕੱਲ੍ਹ ਅਸੀਂ ਨਾਕੇ 'ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਾਕੇ ਲੱਗੇ ਸੀਗੇ ਸਪੈਸ਼ਲ ਕੱਲ੍ਹ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ। ਉਸ ਨਾਕੇ ਦੇ ਸੰਬੰਧ ਦੇ ਵਿੱਚ ਅਸੀਂ ਅਨਾਜ ਮੰਡੀ ਬਸੀ ਪਠਾਣਾ ਦੇ ਨੇੜੇ ਹਾਜ਼ਰ ਸੀ, ਤਾਂ ਕਰੀਬ ਸਵਾ ਸੱਤ ਵਜੇ ਇੱਕ ਸ਼ਖਸ ਮੋਟਰਸਾਈਕਲ ਦੇ ਉੱਤੇ ਆਇਆ, ਜਿਹਨੂੰ ਸ਼ੱਕ ਦੀ ਬਿਨਾਅ 'ਤੇ ਰੋਕਿਆ ਅਤੇ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਮ ਲਖਵੀਰ ਸਿੰਘ ਉਰਫ ਲੱਖੀ ਸਨ ਆਫ ਨਾਹਰ ਸਿੰਘ ਵਾਸੀ ਪਿੰਡ ਜੜਖੇਲਾ ਖੇੜੀ ਦੱਸਿਆ ਅਤੇ ਜਿਹਦੀ ਤਲਾਸ਼ੀ ਦੌਰਾਨ ਇਹਦੀ ਖੱਬੀ ਜੇਬ ਦੇ ਵਿੱਚੋਂ ਛੇ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਹਦਾ ਅੱਜ ਕੋਰਟ ਦੇ ਵਿੱਚ ਜਿਹਨੂੰ ਪੇਸ਼ ਅਦਾਲਤ ਕੀਤਾ ਗਿਆ ਅਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ।
ਤੇ ਸਰ, ਜਿਹੜੀ ਇਹ ਮਤਲਬ ਕਿ ਹੈਰੋਇਨ ਇਸ ਤੋਂ ਬਰਾਮਦ ਹੋਈ, ਇਹ ਆਪ ਖਾਣ ਨੂੰ ਜਾਂ ਕਿ ਸੇਲ ਵਗੈਰਾ ਵੇਚਦਾ?
ਇਹ ਇਹ ਆਪ ਵੀ ਪੀਂਦਾ ਹੈ ਅਤੇ ਪਹਿਲਾਂ ਟੀਕੇ ਲਾਉਂਦਾ ਸੀ ਇਹ, ਅਤੇ ਹੁਣ ਇਹ ਹੈਰੋਇਨ ਦਾ ਨਸ਼ਾ ਕਰਦਾ ਅਤੇ ਨਾਲ ਇਹ ਵੇਚਦਾ।
ਤੇ ਹੋਰ ਕੋਈ ਮਾਮਲਾ ਹੈ ਹੀ ਪਹਿਲਾਂ ਇਹਦਾ?
ਅਤੇ ਇਹਦੇ 'ਤੇ ਪਹਿਲਾਂ ਵੀ ਮੁਕੱਦਮਾ ਨੰਬਰ ਤਰੇਹਠ ਬਾਈ ਅੱਠ ਉੱਨੀ ਸੌ ਤੇਈ ਦਾ ਦਰਜ ਹੈ ਐਨ ਡੀ ਪੀ ਐਸ ਐਕਟ ਦਾ।
ਤੇ।